ਲਓ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ Jagtar Jajjal ਤੇ ਹੁਣ ਮੈਂ ਵੀਡੀਓ ਪਾਉਣ ਲੱਗਿਆ ਮਲਕੀਤ ਸਿੰਘ ਰਾਜੂ ਸਰਪੰਚ ਦੀ। ਇਹ ਭਰਾ ਮੇਰੇ ਸਬਜ਼ੀ ਕੱਟੀ ਜਾਂਦੇ ਆ ਤੇ ਰੋਟੀ ਟੁੱਕ ਦਾ ਇਹਨੇ ਕੰਮ ਚਲਾਤਾ ਸਰਪੰਚ ਨੇ। ਕਿਉਂ ਹੁਣ ਜਦੋਂ ਆਪਾਂ ਰੋਟੀ ਖਾਣ ਜਾਂਦੇ ਹਾਂ ਘਰੇ, ਪਹਿਲਾਂ ਆਉਣੇ ਆ ਘਰੋਂ, ਫਿਰ ਰੋਟੀ ਖਾਣ ਜਾਂਦੇ ਹਾਂ, ਫਿਰ ਆਪਣੇ 2 ਘੰਟੇ ਖਰਾਬ ਹੋ ਜਾਂਦੇ ਆ। ਤਾਂ ਕਰਕੇ ਇੱਥੇ ਰੋਟੀ ਦਾ ਇੰਤਜ਼ਾਮ ਇੱਥੇ ਹੀ ਕਰਨਾ ਸ਼ੁਰੂ ਹੋ ਗਿਆ। ਤੇ ਹੁਣ ਇਹ ਸਾਰੇ ਮੋਹਤਬਾਰੀ ਲਾ ਲਓ, ਜਿਹੜੇ ਪਿੰਡ ਵਾਲੇ ਹੁੰਦੇ ਆ ਨਾ, ਸਪੋਰਟਰ ਤੇ ਵੋਟਰ, ਇਹ ਸਾਰੇ ਹੀ ਪਹੁੰਚ ਜਾਂਦੇ ਆ ਟਾਈਮ ਸਿਰ। ਤੇ ਹੁਣ ਜਿਹੜੇ ਸਰਪੰਚ ਆ, ਚਾਰ ਸਰਪੰਚ ਆ ਪਿੰਡ ਦੇ, ਇੱਕ ਤਾਂ ਹੋ ਗਿਆ ਮਲਕੀਤ ਸਿੰਘ ਰਾਜੂ, ਇੱਕ ਹੋਇਆ ਕੁਲਵੰਤ ਸਿੰਘ, ਇੱਕ ਹੋਇਆ ਜਗਮੇਲ ਸਿੰਘ ਸਿੱਧੂ, ਇੱਕ ਚਮਕੌਰ ਸਿੰਘ ਸਿੱਧੂ। ਤੇ ਬੇਨਤੀ ਇਹ ਹੈ ਸਰਪੰਚਾਂ ਨੂੰ ਵੀ ਰੋਟੀ ਦਾ ਇੰਤਜ਼ਾਮ ਕਰੋ ਤੇ ਚਾਹ ਦੇ ਨਾਲ ਕੁਝ ਖਾਣ ਨੂੰ। ਹੁਣ ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ, ਉਹਨਾਂ ਦਾ ਵੀ ਇੰਤਜ਼ਾਮ ਨਾਲ ਹੋਵੇ ਨਾ ਖਾਣਾ ਪੀਣਾ। ਹੁਣ ਇਕੱਲਾ ਐ ਨਹੀਂ ਵੀ ਸਾਨੂੰ ਬੰਦਿਆਂ ਬੁੰਦਿਆਂ ਨੂੰ ਕਰੋ। ਕਿਉਂ ਹੁਣ ਯਾਰ ਵੀ ਖਾਣਾ ਪੀਣਾ ਦਾਰੂ ਪਿਆਲਾ ਚੱਲਦਾ, ਸਾਰਿਆਂ ਦੀ ਚੱਲਦਾ ਹੁੰਦਾ ਉਹ। ਉਹ ਵੀ ਥੋੜ੍ਹਾ ਜਿਹਾ ਨਾ ਲਿਮਟ ਦੇ ਵਿੱਚ ਪੀਣ ਵਾਲਿਆਂ ਨੂੰ ਇਹ ਕਹਿਣਾ ਮੈਂ, ਲਿਮਟ ਦੇ ਵਿੱਚ ਪੀਓ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਲਾਲਚ ਐਂ ਕਰਨਾ ਵੀ ਯਾਰ ਡੱਕ ਹੀ ਲਈਏ, ਮੁੜ ਕੇ ਮਿਲਣੀ ਨਹੀਂ। ਹੁਣ ਰੋਜ਼ ਦੀਆਂ ਖਬਰਾਂ ਸੁਣਦੇ ਹਾਂ, ਖਾਧੀ ਪੀਤੀ 'ਚ ਬੰਦੇ ਨੂੰ ਨਹੀਂ ਪਤਾ ਲੱਗਦਾ, ਇੱਕ ਤਾਂ ਲੜਦੇ ਜ਼ਰੂਰ ਹੁੰਦੇ ਆ, ਵੀ ਗਾਲੋ ਗਾਲੀ ਹੁੰਦੇ, ਲੜਦੇ ਆ। ਹੁਣ ਕੱਲ੍ਹ ਦੀ ਖਬਰ ਸੀ ਤਰਨ ਤਾਰਨ ਦੀ ਪੱਟੀ ਦੀ, ਉਹ ਵੀ ਨੌਜਵਾਨ ਮੁੰਡਾ ਉਹ ਮਾਰਿਆ ਹੋਇਆ। ਮੁੜ ਕੇ ਮਾਵਾਂ ਦੇ ਪੁੱਤ ਨਹੀਂ ਮਿਲਣੇ ਜਿਹੜੇ ਮਾਰਤੇ ਇੱਕ ਵਾਰ। ਤੇ ਆਹ ਇਨਸਾਨੀਅਤ ਨਹੀਂ ਮਿਲਣੀ ਆਪਾਂ ਨੂੰ, ਪਿੰਡ ਦਾ ਏਕਾ ਨਹੀਂ ਮਿਲਣਾ। ਤੇ ਲੜਾਂਗੇ ਤਾਂ ਬੇਇੱਜ਼ਤੀ ਸਾਰੇ ਪਿੰਡ ਦੀ ਵੀ ਹੁੰਦੀ ਹੈ, ਇਕੱਲੇ ਦੀ ਨਹੀਂ ਹੁੰਦੀ। ਫਿਰ ਰੁਪਈਏ ਜਿਹੜੇ ਹੁੰਦੇ ਥਾਣੇ ਤੇ ਕਚਹਿਰੀਆਂ 'ਚ ਲੱਗ ਜਾਂਦੇ ਆ। ਵੀ ਭਰਾ ਬਣ ਕੇ ਲੜੋ ਨਾ ਤੇ ਮਾਰਾ ਮਰਾਈ ਨਾ ਕਰੋ। ਵੋਟਾਂ ਨੇ ਚਲੇ ਜਾਣਾ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ, ਆਹ ਜ਼ਿੰਦਗੀ ਨਹੀਂ ਮੁੜ ਕੇ ਮਿਲਣੀ, ਮੁੜ ਕੇ ਇਹੋ ਜਿਹਾ ਸਹਿਚਾਰ ਨਹੀਂ ਮਿਲਣਾ। ਇਕੱਠ ਬਹੁਤ ਹੈ, ਇਕੱਠ ਮੈਂ ਤੁਹਾਨੂੰ ਦਿਖਾਈ ਜਾਂਦਾ। ਇੱਕ ਗੱਲ ਹੋਰ ਹੈ, ਜਦੋਂ ਮੈਂ ਵੀਡੀਓ ਬਣਾਉਣਾ ਹੁੰਦਾ ਤਾਂ ਉਹਦੇ ਵਿੱਚ ਕੰਨੀ ਨਾ ਕਤਰਾਇਆ ਕਰੋ, ਮੇਰੀ ਵੀਡੀਓ ਦੇ ਵਿੱਚ ਫੋਟੋ ਨਾ ਆਵੇ। ਫੋਟੋ ਸਾਰਿਆਂ ਦੀ ਆਉਂਦੀ ਹੁੰਦੀ ਹੈ, ਇਹ ਅਧਿਕਾਰ ਹੁੰਦਾ ਹਰੇਕ ਨੂੰ, ਕੋਈ ਵੀਡੀਓ ਬਣਾ ਸਕਦਾ, ਕੋਈ ਆਪਾਂ ਗਲਤ ਨਹੀਂ ਬਣਾ ਰਹੇ ਵੀ ਕਿਸੇ ਦੀ ਬਣਾ ਕੇ ਵੀਡੀਓ ਆਪਾਂ ਗਲਤ ਬੋਲ ਗਏ। ਆਪਾਂ ਵੋਟਾਂ ਬਾਰੇ ਦੱਸ ਰਹੇ ਹਾਂ ਤੁਹਾਨੂੰ ਤੇ ਇਕੱਠ ਦਿਖਾ ਰਹੇ ਹਾਂ।
ਆਹ ਸਾਰਾ ਇਕੱਠ ਚੱਲੀ ਜਾਂਦਾ। ਤੇ ਕਮੈਂਟ ਵੀ ਕਰ ਸਕਦੇ ਹੋ ਤੁਸੀਂ, ਉਹ ਵੀ ਅਧਿਕਾਰ ਤੁਹਾਨੂੰ ਹੈਗਾ। ਜੇ ਮੈਂ ਗਲਤ ਬੋਲਦਾ ਕੁਛ, ਕੋਈ ਹੁੰਦਾ ਬੰਦੇ ਦੇ ਮਨ 'ਚ, ਮਨ 'ਚ ਨਾ ਰੱਖਿਆ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਜੇ ਚੰਗਾ ਤਾਂ ਚੰਗਾ ਕਹੋ, ਜੇ ਕੋਈ ਗਲਤੀ ਹੈ ਤਾਂ ਗਲਤੀ ਮੇਰੀ ਕੱਢੋ। ਤੇ ਜਿਵੇਂ ਵੋਟ ਦੇ ਨਾਲ ਸਪੋਰਟ ਹੁੰਦੀ ਹੈ ਨਾ, ਵੀ ਤੁਹਾਡੀ ਸਪੋਰਟ ਮੈਨੂੰ ਵੀ, ਯੂਟਿਊਬਰ ਨੂੰ ਵੀ ਚਾਹੀਦੀ ਹੁੰਦੀ ਹੈ, ਪੱਤਰਕਾਰ ਨੂੰ ਵੀ। ਇਹਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ, ਫੋਲੋ ਕਰ ਦਿਓ ਫੇਸਬੁੱਕ 'ਤੇ ਤੇ ਸਬਸਕ੍ਰਾਈਬ ਕਰ ਦਿਓ YouTube 'ਤੇ। ਆ ਮੇਰੀਆਂ ਮਾਤਾਵਾਂ ਭੈਣਾਂ ਤੇ ਆਪਣੀ ਤਾਈ ਹੋਰੀਆਂ ਵੀ ਸੇਵਾ 'ਤੇ ਲੱਗੀਆਂ ਹੋਈਆਂ, ਇਹ ਵੀ ਕਰੀ ਜਾਂਦੀਆਂ ਸੇਵਾ। ਤੇ ਆਹ ਚੋਣ ਨਿਸ਼ਾਨ ਆ ਬਾਈ ਮਲਕੀਤ ਸਿੰਘ ਦਾ, ਸਰਪੰਚ ਦਾ, ਫਰਿੱਜ। ਕਈ ਬੰਦਾ ਉਲਝਣ 'ਚ ਪੈ ਜਾਂਦਾ ਹੈ, ਚੋਣ ਨਿਸ਼ਾਨ ਫਰਿੱਜ ਹੈ ਇਹਦਾ। ਇੱਧਰ ਸਾਰੇ ਸਿਆਣੇ ਬੰਦੇ ਬੈਠੇ ਆ ਮੋਹਤਬਰ। ਇਹ ਮੋਹਤਬਰ ਹੀ ਹੁੰਦੇ ਜਿਹੜੇ ਸਿਆਣੇ ਹੁੰਦੇ ਨਾ, ਵੱਡੀ ਉਮਰ ਦੇ, ਬਜ਼ੁਰਗਾਂ 'ਚੋਂ ਲਾ ਲਓ। ਬਾਕੀ ਸੇਵਾ 'ਤੇ ਲੱਗੇ ਹੋਏ ਨੇ। ਇੱਧਰੋਂ ਮਿਸਤਰੀ ਪਹੁੰਚ ਗਏ, ਹਰਬੰਸ ਸਿੰਘ ਮਿਸਤਰੀ ਪਹੁੰਚ ਗਿਆ, ਹਰਬੰਸ ਸਿੰਘ ਕਾਲਾ, ਜਿਹੜੇ ਨੇ ਐਡਾ ਵੱਡਾ ਦਰਬਾਰ ਸਾਹਿਬ ਇਕੱਲੇ ਬੰਦੇ ਨੇ ਤਿਆਰ ਕਰਤਾ ਗੁਰੂ ਘਰ ਜੱਜਲ ਦਾ। ਤੇ ਆਹ ਵੀ ਬਾਈ ਬਿੰਦਰ ਸਪੋਰਟ ਕਰਦਾ ਮਿਸਤਰੀ। ਤੇ ਸਾਰੇ ਭਰਾ ਤਾਰੀ ਵਰਗੇ ਪਹੁੰਚ ਗਏ। ਇੱਧਰੋਂ ਢਿੱਲੋਂ ਨੇ ਸੱਟ ਖਾ ਰੱਖੀ ਹੈ ਬਾਂਹ 'ਤੇ, ਉਵੇਂ ਸਕੂਟਰ ਲਈ ਫਿਰਦਾ ਰਹਿੰਦਾ ਹੈ। ਆ ਬੈਠੇ ਆ ਅਮਰੀਕ ਤੇ ਜਗਰਾਜ ਤੇ ਆ ਗਿਆ ਭਿੰਡਰ। ਜੱਗੀ ਭਾਊ। ਇੱਧਰੋਂ ਕੇਵਲ ਬੈਠਾ, ਗ੍ਰਾਈਂਡਰ ਬਣਿਆ ਬੈਠਾ ਇਹ ਵੀ, ਗ੍ਰਾਈਂਡਰ ਜਿੰਨਾ ਕੰਮ ਕਰੀ ਜਾਂਦਾ ਗੰਢੇ ਦਾ। ਨਹੀਂ ਗ੍ਰਾਈਂਡਰ ਲਿਆਉਣਾ ਪੈਂਦਾ, ਗਲਾਸ ਤੇ ਲਾ ਰੱਖੀ ਹੈ ਡੰਡੀ ਸਿੱਧੀ। ਇੱਕ ਮਿਸਤਰੀ ਇਹ ਬੈਠਾ ਗੁਰਜੀਤ। ਉਧਰ ਟੇਬਲ ਲਾ ਲਏ ਸਬਜ਼ੀ ਵਾਲੇ ਨੇ ਪਰਾਂ, ਹੁਣ ਛਾਂ ਸੀਗੀ ਉੱਥੇ, ਇੱਧਰ ਧੁੱਪ ਪੈਂਦੀ ਸੀ।
ਉਹ ਤਾਂ ਜਦੋਂ ਇਕੱਠ ਕਰਨਾ ਹੋਵੇ ਨਾ, ਹਰੇਕ ਬੰਦਾ ਘਰੋਂ ਘਰੀ ਕਹਿ ਕੇ ਆਉਂਦਾ, ਸੱਦਣਾ ਪੈਂਦਾ, ਤਾਂ ਇਕੱਠ ਹੁੰਦਾ ਵਾ ਹਰੇਕ ਦਾ। ਅਤੇ ਹੁਣ ਆਪਾਂ ਨੂੰ ਜਾਣਾ ਵੀ ਹਰੇਕ ਨੂੰ ਪੈਂਦਾ। ਵੋਟ ਪਾਉਣਾ ਅਧਿਕਾਰ ਆਪਾਂ ਨੂੰ ਹੈਗਾ, ਕਿਤੇ ਵੀ ਪਾਓ। ਆ ਬੈਠਾ ਭਿੰਡਰ ਦਾ ਚਾਹ ਪੀ ਜਾਂਦਾ ਲੇਟ।
ਸਬਜ਼ੀ ਸੁਬਜ਼ੀ ਤਿਆਰ ਕਰਕੇ ਬਾਈ, ਸਬਜ਼ੀ ਸੁਬਜ਼ੀ ਤਿਆਰ ਕਰਕੇ ਫਿਰ ਪਿੰਡ 'ਚ ਗੇੜਾ ਦੇਵਾਂਗੇ ਬਾਈ ਰਾਜੂ ਦੀ ਸਪੋਰਟ 'ਚ ਪੂਰੀ 'ਚ।
ਭਿੰਡਰ ਹੁਣ ਹੈਗਾ।
ਵਧੀਆ ਬੰਦਾ, ਨਰਮ ਬੰਦਾ ਹੈ ਬਾਈ, ਵੋਟਾਂ ਦਾ ਕਹਿ ਕੇ ਆਉਣਾ ਹੈ, ਨਰਮ ਬੰਦਾ ਹੈ।
ਵੀ ਸਪੋਰਟ ਵੋਟਾਂ ਦਾ ਕਹਿ ਕੇ ਆਉਣਾ।
ਸਾਰੇ ਟੋਭੇ ਦੀ ਸਫਾਈ ਕਰਾਈ ਹੈ, ਗਾਂਹ ਨੂੰ ਵੀ ਕੰਮ ਕਰਾਊਗਾ।
ਠੀਕ। ਲੋ ਬਾਈ ਜੀ, ਚੱਲ ਪਏ ਹੁਣ ਵੋਟਾਂ ਦਾ ਕਹਿਣ, ਘਰੋਂ ਘਰੀ ਵੋਟਾਂ ਕਹਿ ਕੇ ਆਉਣਗੇ ਇਹ। ਇਹ ਸਾਰੇ ਚੱਲ ਰਹੇ ਨੇ, ਕੁਛ ਬੰਦੇ ਚੱਲ ਪਏ, ਕੁਛ ਹਜੇ ਉੱਥੋਂ ਤੁਰਦੇ ਨੇ। ਸਾਰੇ ਘਰਾਂ 'ਚ ਕਹਿਣਾ ਵੀ ਚੋਣ ਨਿਸ਼ਾਨ ਦੱਸ ਕੇ ਆਉਣਗੇ, ਫਰਿੱਜ ਚੋਣ ਨਿਸ਼ਾਨ ਹੈ ਮਲਕੀਤ ਸਿੰਘ ਰਾਜੂ ਦਾ। ਪ੍ਰੇਮੀ ਜਾਂਦੇ ਆ, ਕੁਛ ਆਪਦਾ ਕੰਮ ਨਿਬੇੜਦੇ ਆ, ਨਿਬੇੜ ਕੇ ਕੰਮ ਨਾਲ ਤੁਰਨਗੇ ਬੰਦੇ, ਕਿਉਂ ਸਵੇਰ ਦਾ ਟਾਈਮ ਤਾਂ ਹੀ ਹੁੰਦਾ।